ਤੇ ਨਵੇਂ ਸਾਲ ਦੇ ਵਿੱਚ ਇਹ ਨਾ ਹੋਵੇ ਵੀ ਕਿ ਨਵਾਂ ਸਾਲ ਚੜ੍ਹਨ ਦੇ ਨਾਲ ਤੁਹਾਡਾ ਅਕਾਊਂਟ ਖਾਲੀ ਹੋ ਜੇ। ਖਾਲੀ ਕਿਵੇਂ ਹੋਊਗਾ? ਕਿਉਂਕਿ ਜਿਹੜੇ ਸਕੈਮਰ ਹੈਗੇ ਆ, ਫਰਾਡਸਟਰ ਹੈਗੇ ਆ, ਉਹ ਆਪਾਂ ਨੂੰ WhatsApp ਦੇ ਉੱਤੇ ਇੱਕ ਮੈਸੇਜ ਕਰਨਗੇ ਜਿਹਦੇ ਵਿੱਚ Happy New Year ਲਿਖਿਆ ਹੋਊਗਾ ਤੇ ਉਹ ਇੱਕ APK file ਦੇ ਵਿੱਚ ਹੋਊਗਾ, ਤੇ ਜਦੋਂ ਹੀ ਆਪਾਂ ਉਸ ਨੂੰ ਡਾਊਨਲੋਡ ਕਰਾਂਗੇ ਤੇ ਹੋ ਸਕਦਾ ਆਪਣਾ ਉਸ ਨਾਲ ਅਕਾਊਂਟ ਖਾਲੀ ਹੋ ਜੇ, ਆਪਣਾ ਫੋਨ ਹੈਕ ਹੋ ਜੇ। ਸੋ ਕਦੇ ਵੀ ਇਦਾਂ ਦਾ ਜੇਕਰ ਤੁਹਾਨੂੰ ਕੋਈ Happy New Year ਦਾ ਮੈਸੇਜ ਆਉਂਦਾਗਾ, ਉਹ ਜੇਕਰ ਟੈਕਸਟ ਮੈਸੇਜ ਦੇ ਵਿੱਚ ਆਉਂਦਾ ਤਾਂ ਕੋਈ ਪ੍ਰੋਬਲਮ ਨਹੀਂ, ਪਰ ਜੇਕਰ ਉਹ APK file ਦੇ ਵਿੱਚ ਆ ਰਿਹਾਗਾ ਤਾਂ ਉਹਦੇ ਵਿੱਚ ਤੁਹਾਨੂੰ ਸਾਵਧਾਨ ਹੋਣ ਦੀ ਲੋੜ ਆ। ਇਦਾਂ ਦਾ APK file ਵਾਲਾ ਕੋਈ ਵੀ ਮੈਸੇਜ ਆਪਦੇ ਫੋਨ ਦੇ ਵਿੱਚ ਡਾਊਨਲੋਡ ਨਾ ਕਰੋ। ਇਹ ਹੋ ਸਕਦਾ ਮੈਸੇਜ ਤੁਹਾਡੇ ਕਿਸੇ ਫਰੈਂਡ ਵੱਲੋਂ ਭੇਜਿਆ ਗਿਆ ਹੋਵੇ, ਕਿਉਂਕਿ ਤੁਹਾਡੇ ਫਰੈਂਡ ਦਾ ਵੀ ਫੋਨ ਹੈਕ ਹੋ ਸਕਦਾਗਾ ਤੇ ਉਹਦੀ ਜਿਹੜੀ ਸਕਰੀਨ ਹੈਗੀ ਆ ਉਹ ਕਿਸੇ ਸਕੈਮਰ ਕੋਲ ਚੱਲ ਰਹੀ ਹੋਣੀ ਆ, ਤੇ ਉਹ ਉਹਦੇ ਦੁਆਰਾ ਤੁਹਾਨੂੰ ਵੀ ਇੱਕ ਮੈਸੇਜ ਕੀਤਾ ਜਾਊਗਾ ਜਿਹਦੇ ਵਿੱਚ Happy New Year ਲਿਖਿਆ ਹੋਊਗਾ, ਤੇ ਜਦੋਂ ਤੁਸੀਂ ਉਸ ਨੂੰ ਡਾਊਨਲੋਡ ਕਰਦੇ ਹੋ ਤਾਂ ਉਹ ਤੁਹਾਡਾ ਫੋਨ ਜਿਹੜਾ ਉਹ ਉਹਦੇ ਵਿੱਚ ਮਾਲਵੇਅਰ ਜਿਹੜਾ ਉਹ ਇੰਸਟਾਲ ਹੋ ਜਾਂਦਾਗਾ, ਜਿਹਦੇ ਨਾਲ ਤੁਹਾਡਾ ਫੋਨ ਜਿਹੜਾ ਹੈਕ ਹੋ ਜਾਊਗਾ ਤੇ ਤੁਹਾਡਾ ਅਕਾਊਂਟ ਜਿਹੜਾ ਖਾਲੀ ਹੋਊਗਾ। ਸੋ ਕਿਰਪਾ ਕਰਕੇ ਇਦਾਂ ਦੇ ਮੈਸੇਜਾਂ ਨੂੰ ਇਗਨੋਰ ਕਰੋ ਤੇ ਜਾਣਕਾਰੀ ਚੰਗੀ ਤੋਂ।